ਹਾਂਜੀ, ਮੈਂ ਨਿਰਮਲ ਸਿੰਘ, ਪਿੰਡ ਮੇਰਾ ਗੋਬਿੰਦਗਢ ਦਬੜੀ ਖੰਨਾ, ਡਿਸਟ੍ਰਿਕਟ ਫਰੀਦਕੋਟ, ਨੇੜੇ ਜੈਤੋ।
ਕੀ ਤਕਲੀਫ ਸੀਗੀ ਜੀ ਆਪਾਂ ਨੂੰ?
ਮੈਨੂੰ ਜੀ ਪੇਟ ਦੀਆਂ ਸਾਰੀਆਂ ਬਿਮਾਰੀਆਂ ਸੀ, ਭੁੱਖ ਨਹੀਂ ਲੱਗਦੀ ਸੀਗੀ, ਅੰਤੜੀਆਂ ਨੂੰ ਸੋਜ ਸੀਗੀ, ਖੂਨ ਘੱਟ ਸੀਗਾ ਮੇਰੇ 'ਚ 9 ਗ੍ਰਾਮ ਸੀਗਾ, ਸਰੀਰ ਨੂੰ ਥਕਾਵਟ, ਲੱਤਾਂ ਬਾਹਾਂ ਦਾ ਹਰ ਵਕਤ ਦਰਦ ਕਰਦੀਆਂ ਸੀਗੀਆਂ। ਇਹ ਮੈਨੂੰ ਕੋਈ ਪਿਛਲੇ 4-5 ਮਹੀਨਿਆਂ ਤੋਂ ਪਹਿਲਾਂ ਮੈਂ ਬਠਿੰਡੋਂ ਦਵਾਈ ਲਈ, ਜੈਤੋ ਤੋਂ ਦਵਾਈ ਲਈ, ਫਰੀਦਕੋਟ ਤੋਂ ਦਵਾਈ ਲਈ, ਕੋਈ ਫਰਕ ਨਹੀਂ ਪਿਆ। ਫਿਰ ਕਿਸੇ ਜਾਣਕਾਰ ਤੋਂ ਦੱਸ ਪਈ ਸਿੰਗਲਾ ਆਯੁਰਵੈਦਿਕ ਹਸਪੀਟਲ ਕਾਲਾਂਵਾਲੀ ਮੰਡੀ। ਇਹ ਦਵਾਈ ਮੈਂ ਇੱਕ ਮਹੀਨੇ ਤੋਂ ਪਿਛਲੀ ਮਹੀਨੇ ਦੀ 7 ਤਰੀਕ ਨੂੰ ਲੈ ਕੇ ਗਿਆ ਸੀਗਾ। ਇਹ ਦਵਾਈ ਨਾਲ ਬਹੁਤ ਹੀ ਜ਼ਿਆਦਾ ਫਾਇਦਾ ਮੈਨੂੰ। ਇੱਕ ਮਹੀਨਾ ਲਗਾਤਾਰ ਖਾਧੀ ਆ, ਹੁਣ ਦੂਸਰੀ ਵਾਰ ਦਵਾਈ ਲੈਣ ਆਇਆ ਡਾਕਟਰ ਸਾਹਿਬ ਕੋਲੇ।
ਤੇ ਤੁਹਾਨੂੰ ਦਵਾਈ ਖਾਣ ਤੋਂ ਬਾਅਦ 'ਚ ਫਿਰ ਕਿੰਨਾ ਕੁ ਆਰਾਮ ਹੈ, ਕਿੰਨਾ ਕੁ ਫਰਕ ਪੈ ਗਿਆ ਹੁਣ?
ਪੂਰਾ ਪੂਰਾ ਫਰਕ ਹੈ। ਲੱਤਾਂ ਦਰਦ ਕਰਨੋਂ ਹਟ ਗਈਆਂ, ਸਰੀਰ ਬਹੁਤ ਵਧ ਗਿਆ। ਆਪਦੀ ਕਣਕ ਦੀ ਸਾਰੀ ਬਜਾਂਦ, 50 ਕਿੱਲਿਆਂ ਦੀ ਖੇਤੀ ਕਰਦਾ, ਸਾਰੀ ਬਜਾਂਦ ਤੇ ਪਹਿਲੀ ਦਫਾ ਜਿਹੜੀ ਉਹ ਮੈਂ।
ਤੇ ਤੁਹਾਡਾ ਜਿਹੜਾ ਇਲਾਜ ਕੀਤਾ, ਇਹ ਕਿਹੜੀ ਦਵਾਈਆਂ ਨਾਲ ਕੀਤਾ ਇਹਨਾਂ ਨੇ?
ਆਯੁਰਵੈਦਿਕ ਦੀ, ਦੂਜੀ ਦੇਸੀ ਦਵਾਈ ਸੀਗੀ, ਆਯੁਰਵੈਦਿਕ ਦੀਆਂ ਗੋਲੀਆਂ, ਪਾਊਡਰ ਸੀਗਾ, ਘਰੇ ਖਾਣ ਨੂੰ ਦਿੱਤਾ ਸੀਗਾ। ਜਿਹਨੇ ਕਿ ਸਰੀਰ ਮੇਰਾ ਦੱਸਦਾ 3 ਕਿੱਲੋ ਮੇਰਾ weight ਵੱਧ ਗਿਆ, ਪਹਿਲਾਂ weight loss ਸੀਗਾ।
ਡਾਕਟਰ ਸਾਹਿਬ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਡਾਕਟਰ ਸਾਹਿਬ ਬਹੁਤ ਵਧੀਆ, ਜਿਨ੍ਹਾਂ ਨੇ ਉਹ ਮੈਨੂੰ ਇਹ ਕੀਤਾ, ਠੀਕ ਕੀਤਾ। ਹੋਰ ਮਰੀਜ਼ਾਂ ਨੂੰ ਵੀ ਜਿਹੜੇ ਇਸ ਤਰ੍ਹਾਂ ਦੇ, ਉਹਨਾਂ ਨੂੰ ਮੈਂ ਕਹਿੰਦਾ ਵੀ ਕਾਲਾਂਵਾਲੀ ਮੰਡੀ ਆਯੁਰਵੈਦਿਕ ਡਾਕਟਰ ਸਿੰਗਲਾ ਦੇ ਹਸਪੀਟਲ ਦੇ ਵਿੱਚ।